ਸਰ ਵਰਕ ਪਰਮਿਟ ਤੇ ਆਏ ਹੋ ਖੁਸ਼ੀ ਜੀ ਨਹੀਂ ਲੱਗ ਰਹੀ ਫੇਸ ਤੇ ਕੀ ਗੱਲ ਹੈ ਸਰ
ਖੁਸ਼ੀ ਤਾਂ ਵਰਕ ਵਾਲਿਆਂ ਦਾ ਥੋੜਾ ਔਖਾ ਸਟੂਡੈਂਟ ਦਾ ਸਹੀ ਹੈ। ਵਰਕ ਵਾਲਿਆਂ ਦਾ ਥੋੜਾ ਔਖਾ ਸਟੂਡੈਂਟ ਦਾ ਸਹੀ ਹੈ। ਤੇ ਸਟੂਡੈਂਟ ਦਾ ਸਹੀ ਆ ਪਰ ਕੰਮ ਵੀ ਖੁੱਲਾ ਕਰੋ ਖੁੱਲਾ ਕਮਾਓ ਦੋ ਕੰਮ ਕਰੋ ਤਿੰਨ ਕਰੋ।
ਓਕੇ ਜੀ। ਜੀ ਜੀ ਸਟੂਡੈਂਟ ਸਰ ਕਿੰਨਾ ਮੈਕਸਿਮਮ ਕਮਾ ਰਿਹਾ ਅੱਜ ਦੀ ਡੇਟ
ਹਾਂ ਉਹ ਸਟੂਡੈਂਟ ਕੋਈ 2000 ਵੀ ਕਮਾਉਂਦਾ ਵੱਧ ਵੀ ਕਮਾਈ ਜਾਂਦੇ ਆ।
ਓਕੇ ਤੇ ਜਿਹੜਾ ਵਰਕਰ ਹੈ ਸਰ ਉਹ ਕਿੰਨਾ ਕਮਾ ਰਿਹਾ ਜੀ
ਵਰਕ ਦਾ ਹਜ਼ਾਰ ਮਸੀਂ।
ਮਸਾਂ ਹੀ ਹਜ਼ਾਰ
ਦੇਖੋ ਪੂਰੀ ਵੀਡੀਓ ਬੱਚੇ ਨੇ ਕਿਉਂ ਕਿਹਾ ਕਿ ਸਟੂਡੈਂਟ ਦਾ ਬਹੁਤ ਵਧੀਆ ਹੈ ਕਿਉਂਕਿ ਸਟੂਡੈਂਟ ਕਮਾਉਂਦਾ ਹੈ 1800 ਤੋਂ 2500 ਯੂਰੋ ਪਰ ਮਹੀਨਾ।
ਇੰਟਰਵਿਊ ਚ ਬੋਲ।
ਸਤਿ ਸ਼੍ਰੀ ਅਕਾਲ ਸਰ ਕੀ ਨਾਮ ਸਰ ਤੁਹਾਡਾ ਸੌਰੀ ਰਾਜਵਿੰਦਰ ਰਾਜਵਿੰਦਰ ਜੀ ਤੁਸੀਂ ਇਸ ਟਾਈਮ ਲਿਮਾਸੋਲ 'ਚ ਖੜੇ ਆ ਜੀ ਤੁਸੀਂ ਸੀ ਦੇ ਨਜ਼ਾਰੇ ਲੈ ਰਹੇ ਹੋ ਕੀ ਕਹਿਣਾ ਚਾਹੁੰਦੇ ਹੋ ਮੌਸਮ ਬਾਰੇ?
ਸਤਿ ਸ਼੍ਰੀ ਅਕਾਲ ਰਾਜਵਿੰਦਰ ਰਾਜਵਿੰਦਰ ਮੌਸਮ ਬਹੁਤ ਵਧੀਆ ਜੀ।
ਬਹੁਤ ਵਧੀਆ ਨਜ਼ਾਰੇ ਨੇ ਠੀਕ ਹੈ ਸਰ ਕਿਹੜੇ ਵੀਜ਼ੇ ਤੇ ਆਏ ਹੋ ਸਰ
ਜਮਾਂ ਜੀ। ਮੈਂ ਵਰਕ ਤੇ।
ਵਰਕ ਪਰਮਿਟ ਤੇ ਆਏ ਹੋ ਠੀਕ ਹੈ ਸਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਇਆਂ ਨੂੰ
ਮੈਨੂੰ ਹੋ ਗਈ 11 ਵਜੇ।
11 ਮਹੀਨੇ ਪਰ ਸਰ ਵਰਕ ਪਰਮਿਟ ਤੇ ਆਏ ਹੋ ਖੁਸ਼ੀ ਜੀ ਨਹੀਂ ਲੱਗ ਰਹੀ ਫੇਸ ਤੇ ਕੀ ਗੱਲ ਹੈ ਸਰ
ਖੁਸ਼ੀ ਤਾਂ ਵਰਕ ਵਾਲਿਆਂ ਦਾ ਥੋੜਾ ਔਖਾ ਸਟੂਡੈਂਟ ਦਾ ਸਹੀ ਹੈ।
ਸਟੂਡੈਂਟ ਦਾ ਸਹੀ ਹੈ ਮਤਲਬ ਵਰਕ ਵਾਲਿਆਂ ਦਾ ਔਖਾ ਹੈ ਵਰਕ ਵਾਲਿਆਂ ਦਾ ਕਿਉਂ ਔਖਾ ਹੈ ਤੇ ਸਟੂਡੈਂਟ ਦਾ ਕਿਉਂ ਸੌਖਾ ਹੈ ਸਰ
ਹਾਂਜੀ। ਸਟੂਡੈਂਟ ਦਾ ਆਪਦੀ ਮਰਜ਼ੀ ਹੁੰਦੀ ਆ ਕੰਮ ਕਰਨਾ ਕੁਝ ਵੀ ਕਰਨਾ।
ਜੀ
ਮੰਨ ਲਓ ਸਾਲ ਹੋ ਜੇ ਤਾਂ ਇੰਡੀਆ ਵੀ ਗੇੜਾ ਕੱਢਿਆ ਹੁੰਦਾ ਤੇ ਵਰਕ ਵਾਲਿਆਂ ਦਾ ਥੋੜਾ ਔਖਾ ਹੋ ਜਾਂਦਾ।
ਜੀ
ਵਰਕ ਵਾਲਿਆਂ ਦਾ ਵੀ ਸਾਰਾ ਕੰਮ ਹੀ ਮਾਲਕਾਂ ਦੇ ਥਰੂ ਛੁੱਟੀ ਲੈਣੀ ਸੈਲਰੀ ਉਹ ਆਪਦੀ ਮਰਜ਼ੀ ਨਾਲ ਹੁੰਦਾ।
ਵਰਕ ਹੂੰ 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 ਓਕੇ
ਤੇ ਸਟੂਡੈਂਟ ਦਾ ਸਹੀ ਆ ਪਰ ਕੰਮ ਵੀ ਖੁੱਲਾ ਕਰੋ ਖੁੱਲਾ ਕਮਾਓ ਦੋ ਕੰਮ ਕਰੋ ਤਿੰਨ ਕਰੋ।
ਜੀ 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 ਸਟੂਡੈਂਟ ਸਰ ਕਿੰਨਾ ਮੈਕਸਿਮਮ ਕਮਾ ਰਿਹਾ ਅੱਜ ਦੀ ਡੇਟ
ਹਾਂ ਸਟੂਡੈਂਟ ਕੋਈ 2000 ਵੀ ਕਮਾਉਂਦਾ ਵੱਧ ਵੀ ਕਮਾਈ ਜਾਂਦੇ ਆ।
ਓਕੇ ਮਤਲਬ 2000 ਯੂਰੋ ਤੋਂ ਵੱਧ ਵੀ ਬੱਚੇ ਕਮਾ ਰਹੇ ਨੇ ਤੇ ਜਿਹੜਾ ਵਰਕਰ ਆ ਸਰ ਉਹ ਕਿੰਨਾ ਕਮਾ ਰਿਹਾ ਜੀ
ਜਿਹਨੇ ਕੰਮ ਕਰਨਾ ਕਮਾ ਰਹੇ ਆ। ਵਰਕ ਦਾ ਹਜ਼ਾਰ ਮਸੀਂ।
ਮਸਾਂ ਹੀ ਹਜ਼ਾਰ। ਅਸੀਂ ਜਿੰਨਿਆਂ ਨੂੰ ਮਿਲੇ ਆ ਸਰ ਸਾਨੂੰ 600 800 400 ਯੂਰੋ ਇੰਨੀ ਸੈਲਰੀ ਵਰਕ ਵਾਲਿਆਂ ਨੇ ਸਾਨੂੰ ਦੱਸੀ ਹੈ। ਉੱਥੇ ਸੇਮ ਅਗਰ ਅਸੀਂ ਸਟੂਡੈਂਟ ਦੀ ਗੱਲ ਕਰੀਏ ਸਟੂਡੈਂਟ ਸਾਨੂੰ ਮਿਲਦਾ 2200 2500 1800 ਯੂਰੋ ਕਮਾ ਰਿਹਾ ਇਹ ਰਿਐਲਿਟੀ ਹੈ ਸਰ?
ਹਾਂ ਹਾਂ ਸਹੀ ਹੈ। ਵੱਧ ਵੀ ਕਮਾ ਰਿਹਾ ਦੋ ਦੋ ਹਜ਼ਾਰ ਤੋਂ ਵੱਧ ਵੀ
ਤੁਸੀਂ ਤੁਸੀਂ ਓਕੇ ਵੱਧ ਵੀ ਕਮਾ ਰਹੇ ਨੇ ਸੋ ਤੁਸੀਂ ਸਰ ਅੱਗੇ ਕੀ ਮੈਸੇਜ ਦੇਣਾ ਚਾਹੁੰਦੇ ਬੱਚਿਆਂ ਨੂੰ ਜਿਹੜੇ ਆਉਣਾ ਚਾਹੁੰਦੇ ਆ?
ਵੀ ਜਿਹਨੇ ਆਉਣਾ ਵਰਕ ਤੇ ਨਾ ਆਓ ਸਟੂਡੈਂਟ ਹੀ ਆਓ। ਕਿਉਂਕਿ ਸਟੂਡੈਂਟ ਨੂੰ ਆਪਸ਼ਨ ਬਹੁਤ ਆ।
ਸਟੂਡੈਂਟ ਆਓ ਓਕੇ
ਤੇ ਉਹ ਆਪਦੀ ਮਰਜ਼ੀ ਨਾਲ ਕੰਮ ਕਰ ਸਕਦੇ ਆ ਵਰਕ ਵਾਲਿਆਂ ਦਾ ਬਹੁਤ ਔਖਾ।
ਜੀ ਔਖਾ ਹੈ। ਹੂੰ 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 ਠੀਕ ਹੈ ਸਰ। ਤੇ ਸਰ ਸਟੂਡੈਂਟ ਇੱਥੇ ਜਿਹੜੇ ਆ ਰਹੇ ਨੇ ਤੁਸੀਂ ਮਿਲੇ ਹੋਵੋਗੇ ਸਟੂਡੈਂਟ ਨੂੰ ਮੇਬੀ ਤੁਹਾਡੇ ਵਾਕਫ ਵੀ ਹੋਣਗੇ ਸਰ ਕਿੰਨੇ ਲੱਖ ਚ ਆ ਰਹੇ ਨੇ ਉਹ?
ਸਟੂਡੈਂਟ ਕੋਈ 7 ਕੋਈ 9 ਹਾਂ।
ਓਕੇ ਤੇ ਤੁਹਾਨੂੰ ਨਹੀਂ ਲੱਗਦਾ ਸਰ ਕਿ ਜਿਹੜਾ ਘੱਟ ਖਰਚੇ ਵਾਲਾ ਏਜੰਟ ਆ ਉਹਦੇ ਕੋਲ ਜਾਣਾ ਚਾਹੀਦਾ ਸਟੂਡੈਂਟਸ ਨੂੰ
ਹਾਂ ਫਿਰ ਸੌਖਾ ਵਧੀਆ ਗੱਲ ਆ ਬਹੁਤ ਵਧੀਆ ਤਰੀਕਾ।
ਸੌਖਾ ਹੈ ਸੋ ਇੱਥੇ ਤੁਹਾਨੂੰ ਮੈਂ ਦੱਸ ਦਿੰਨੀ ਆ ਸਾਈ ਓਵਰਸੀਜ਼ ਸਿਰਫ ਜਿਹੜਾ 5.5 ਲੱਖ ਦੇ ਵਿੱਚ ਬੱਚੇ ਨੂੰ ਭੇਜ ਰਿਹਾ ਹੈ ਜਿੱਥੇ ਅਦਰ ਏਜੰਟ 10 ਲੱਖ 12 ਲੱਖ 9 ਲੱਖ ਲੈ ਰਹੇ ਨੇ। ਕੀ ਕਹਿਣਾ ਚਾਹੁੰਦੇ ਸਰ ਇਸ ਬਾਰੇ?
ਹਾਂ, ਫਿਰ ਉੱਥੇ ਹੀ ਜਾਣਾ ਚਾਹੀਦਾ ਜਿੱਥੇ ਆਪਾਂ ਨੂੰ ਮੰਨ ਲਓ ਕੋਈ ਸਹੂਲਤ ਮਿਲ ਰਹੀ ਆ ਪੈਸੇ ਘੱਟ ਲੱਗਦੇ ਆ ਉੱਥੇ ਹੀ ਜਾਣਾ ਚਾਹੀਦਾ।
ਜੀ। ਜੀ। ਬਿਲਕੁਲ ਸਰ ਸਾਇਆ ਓਵਰਸੀਜ਼ ਸਰ ਇੱਕ ਇਹੋ ਜਿਹੀ ਕੰਪਨੀ ਆ ਜਿਹੜੀ ਸਿਰਫ ਵੀਜ਼ਾ ਹੀ ਨਹੀਂ ਲਵਾਉਂਦੀ ਵੀਜ਼ਾ ਲਵਾਉਣ ਤੋਂ ਬਾਅਦ ਆਪਣੇ ਬੱਚਿਆਂ ਨੂੰ ਆ ਕੇ ਮਿਲਦੀ ਵੀ ਹੈ। ਜਿਵੇਂ ਅੱਜ ਅਸੀਂ ਸਾਈਪਰਸ ਦੇ ਵਿੱਚ ਖੜੇ ਆ ਸਿਰਫ ਆਪਣੇ ਸਟੂਡੈਂਟਸ ਦੇ ਲਈ ਖੜੇ ਆ। ਸੋ ਉਹਨਾਂ ਨੂੰ ਮਿਲਣ ਆਏ ਆ ਕਿਵੇਂ ਦਾ ਉਹ ਫੀਲ ਕਰ ਰਹੇ ਨੇ ਕੀ ਉਹਨਾਂ ਦਾ ਹਾਲ ਹੈ। ਸੋ ਇਸ ਚੀਜ਼ ਬਾਰੇ ਸਰ ਤੁਸੀਂ ਕੀ ਕਹਿਣਾ ਚਾਹੁੰਦੇ? ਕਦੀ ਪਹਿਲਾਂ ਸੁਣਿਆ ਕੋਈ ਏਜੰਟ ਆਇਆ ਆਪਣੇ ਬੱਚਿਆਂ ਕੋਲ ਸਰ?
ਨਹੀਂ, ਇੱਥੇ ਤਾਂ ਗੇਰਾਂ ਬਸ ਲਿਆ ਕੇ ਤਾਰ ਦਿੰਦੇ, ਮੁੜ ਕੇ ਨਹੀਂ ਕੋਈ ਪੁੱਛਦਾ।
ਜੀ।
ਆਹ ਮੁੰਡਾ ਮੇਰੇ ਨਾਲ ਆਇਆ, ਇਹਨੂੰ ਪੁੱਛੇ ਨਹੀਂ, ਇਹਨੂੰ ਸਾਲ ਹੋ ਗਿਆ।
ਓਕੇ। ਓਕੇ, ਤੇ ਸਰ ਅਸੀਂ ਇੱਥੇ ਆਪਣੇ ਬੱਚਿਆਂ ਦੇ ਕੋਲ ਵਿੱਚ ਆ ਕੇ ਖੜੇ ਆ, ਫਿਰ ਕੀ ਕਹਿਣਾ ਚਾਹੁੰਦੇ ਸਰ Sai Overseas ਬਾਰੇ?
ਫਾਈਲ ਤਾਂ ਫਿਰ ਹੁਣ ਤੁਹਾਡੇ ਤੋਂ ਲਵਾਓ, ਕਿਉਂਕਿ ਵਧੀਆ 5.5 ਚ ਬੰਦਾ ਆ ਰਿਹਾ, ਕਿੱਥੇ 9 10 ਵਿੱਚ ਤਾਂ 11 ਚ ਵੀ ਫਸ ਜਾਂਦੇ ਆ, ਕੁੜੀਆਂ ਬਹੁਤ ਆਈਆਂ ਮੁੰਡੇ।
ਜੀ। ਹਾਂ। ਓਕੇ।
ਕੋਈ ਕਹਿੰਦਾ ਮੈਂ 10 ਲੱਖ ਲਾ ਕੇ ਆਇਆ, ਉਹਦਾ ਫਿਰ ਕੀ ਫਾਇਦਾ ਇੰਨੇ ਪੈਸੇ ਖਰਾਬ ਕਰਨ ਉਹਦਾ ਖਰਾਬ ਆ।
ਜੀ। ਬਿਲਕੁਲ ਸਰ, ਉਹ ਪੈਸਾ ਖਰਾਬ ਹੈ, ਇੱਕ ਪੇਰੈਂਟਸ ਦੀ ਮਿਹਨਤ ਦੀ ਕਮਾਈ ਹੈ ਸਰ, ਅਸੀਂ ਏਜੰਟਾਂ ਨੂੰ ਵੰਡੀ ਜਾਂਦੇ ਹਾਂ। ਜੀ ਜੀ ਜੀ, ਠੀਕ ਹੈ ਸਰ ਥੈਂਕ ਯੂ ਜੀ।